ਕੀ ਹੋ ਗਈ ਗਿਆ ਆਪਣਾ ਹੈ?
ਪਤਾ ਨਹੀਂ ਲੱਗਾ ਜੀ ਕੀ ਕੋਈ ਆਏ ਨਹੀਂ ਦੋ ਜੀ, ਪੈਟਰੋਲ ਪਾ ਕੇ ਅੱਗ ਲਾ ਕੇ ਤੁਰ ਗਏ ਨੇ।
ਅੱਛਾ, ਉਹ ਤੇਰੀ ਸਾਰੀ ਜ਼ਿੰਦਗੀ ਦੀ ਪੂੰਜੀ ਗਈ ਹੈ ਤਾਂ ਹੈ।
ਹਾਂਜੀ, ਸਭ ਕੁਝ ਖਤਮ ਹੋ ਗਿਆ ਜੀ, ਤੈਨੂੰ ਪਤਾ ਹੀ ਹੈ।
ਮੇਰੇ ਨਾਲ ਹੀ ਪੜਿਆ ਬਿਲਕੁਲ। ਬੜੀ ਮਾੜੀ ਗੱਲ ਹੈ, ਇਸ ਇਨਸਾਨ ਦੀ ਸਾਰੀ ਜ਼ਿੰਦਗੀ ਦੀ ਪੂੰਜੀ ਇੱਕ ਮਿੰਟ 'ਚ ਸੁਆਹ ਕਰ ਦਿੱਤੀ ਹੈ ਸ਼ਰਾਰਤੀ ਅਨਸਰਾਂ ਨੇ। ਉਹ ਸਾਡੇ ਹਾਲਾਤ ਕੀ ਜਲਾਲਾਬਾਦ ਦੇ ਬਣੇ ਪਏ ਨੇ, ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ, ਹੁਣ ਮਤਲਬ ਪਤਾ ਹੀ ਨਹੀਂ ਕਿੱਥੇ ਸਾਡੇ ਐਡਮਿਨਿਸਟ੍ਰੇਸ਼ਨ, ਕਿੱਥੇ ਸਾਡੇ ਇੱਥੋਂ ਦੇ ਜੋ ਰਾਜਨੀਤਿਕ ਨੇਤਾ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸਾਰੀ ਰਾਤ ਦੇ ਕੰਮ ਹੋ ਗਿਆ। ਬਹੁਤ ਮਾੜੀ ਗੱਲ ਹੈ। ਔਰ ਇਹਦਾ ਕਿਸੇ ਗੱਲ ਦੀ ਮੈਂ ਲਫ਼ਜ਼ਾਂ ਨਾਲ ਨਿਖੇਧੀ ਕਰਨਾ ਥੋੜੀ ਹੈ।
ਚੌਂਕੀਦਾਰ ਦੇ ਦੱਸੇ ਮੁਤਾਬਕ ਦੋ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਂਦੇ ਆ, ਪੈਟਰੋਲ ਪਾ ਕੇ ਅੱਗ ਲਾਈ ਜਾਂਦੀ।
ਬਹੁਤ। ਇਹ ਇਸ ਗੱਲ ਇਹ ਇਹ ਸਾਰੀ ਤਹਿਕੀਕਤ ਦਾ ਮਾਮਲੇ ਨੇ, ਇਹਦੀ ਗਹਿਰਾਈ ਤੱਕ ਜਾਂਚ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਦੁਕਾਨਾਂ ਨੂੰ ਅੱਗ ਲੱਗਣ ਲੱਗੀ ਤੇ ਸ਼ਹਿਰ 'ਚ ਦੀਨਾ ਜੀਣਾ ਦੁਰਲੱਭ ਹੈ। ਲੋਕ ਆਪਣੀ ਚਾਬੀਆਂ ਸੌਂਪ ਦੇਣਗੇ ਜੀ।
ਕਹਿੰਦੇ ਅ, ਪੂੰਜੀ ਸੀ ਸਾਰੀ ਜ਼ਿੰਦਗੀ ਦੀ, ਪਰਿਵਾਰ ਵੱਡੇ ਨੇ।
ਜ਼ਿੰਦਗੀ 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 ਦੀ ਪੂੰਜੀ ਸੀ, ਮੇਰੇ ਨਾਲ ਪੜਿਆ, ਇੱਕ ਇੱਕ ਪੈਸਾ ਜੋੜ ਕੇ ਇਹਨੇ ਦੁਕਾਨ ਬਣਾਈ।
ਜੀ ਮੇਰੇ ਭਤੀਜਿਆਂ ਦੀ ਦੁਕਾਨ ਸੀ, ਕੱਪੜੇ ਦੀ ਦੁਕਾਨ ਸੀ ਜੀ।
ਹੂੰ ਕੀ ਘਟਨਾ ਹੋਈ ਹੈ?
ਇਹਦੀ ਰਾਤ ਨੂੰ ਸਾਨੂੰ ਕੋਈ ਢਾਈ ਵਜੇ ਤੋਂ ਬਾਅਦ ਫੋਨ ਆਉਂਦਾ ਸਾਹਿਬ ਜੀ ਚੌਂਕੀਦਾਰ ਦਾ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ।
ਹੂੰ
ਜਦੋਂ ਅਸੀਂ ਇੱਥੇ ਆਉਂਦੇ ਹਾਂ ਜੀ, ਅੱਗ ਬਹੁਤ ਜ਼ਿਆਦਾ ਤੇਜ਼ੀ 'ਚ ਲੱਗੀ ਹੁੰਦੀ ਹੈ। ਉਧਰ ਫਿਰ ਬ੍ਰਿਗੇਡ ਨੂੰ ਫੋਨ ਕਰਦੇ ਹਾਂ, ਉਹ ਆ ਜਾਂਦੇ ਆ ਜੀ। ਉਹਨਾਂ ਨੇ ਬੜਾ ਜ਼ੋਰ ਜ਼ੋਰ ਲਾ ਕੇ ਅੱਗ ਨੂੰ ਬੁਝਾਇਆ ਜੀ। ਚਾਰ ਘੰਟੇ ਲੱਗ ਗਏ ਅੱਗ ਨੇ, ਚਾਰ ਗੱਡੀਆਂ ਪਾਣੀ ਦੀਆਂ ਲੱਗ ਗਈਆਂ ਜੀ।
ਹੂੰ ਕਿਵੇਂ ਲੱਗੀ, ਕੋਈ ਪਤਾ?
ਚੌਂਕੀਦਾਰ ਦੇ ਕਹਿਣ ਦੇ ਮੁਤਾਬਕ ਹੈ ਜੀ ਵੀ ਦੋ ਮੁੰਡੇ ਆਉਂਦੇ ਆ, ਉਹ ਉਹ ਕੋਈ ਚੀਜ਼ ਪੈਟਰੋਲ ਵਗੈਰਾ ਸੱਟਦੇ ਆ ਤੀਲੀ ਖਿੱਚ ਕੇ, ਮੈਂ ਉਹਨਾਂ ਦੇ ਮਗਰ ਭੱਜਣਾ, ਉਹ ਮਤਲਬ ਕਿ ਆਰ ਵਾਲੀ ਸਾਈਡ ਨੂੰ ਚਲੇ ਜਾਂਦੇ।
ਕਿੰਦੇ ਤੇ ਆਂਦੇ?
ਮੋਟਰਸਾਈਕਲ 'ਤੇ ਕਹਿੰਦਾ ਜੀ।
ਅੱਛਾ, ਇਹ ਢਾਈ ਵਜੇ ਦੀ ਘਟਨਾ ਹੈ?
ਹਾਂਜੀ, ਢਾਈ ਵਜੇ ਦੀ।
ਅੱਛਾ, ਕਿੰਨਾ ਕੀ ਕੋਈ ਸੀਗਾ ਅੰਦਰ ਆਪਣੇ?
ਆਪਣੇ ਜੀ ਕੱਪੜਾ ਸੀਗਾ ਜੀ,
ਅੱਛਾ, ਤਿੰਨੇ ਮੰਜ਼ਲਾਂ ਤੇ?
ਹਾਂਜੀ, ਤਿੰਨਾਂ ਮੰਜ਼ਿਲਾਂ ਤੇ ਜੀ।
ਤੇ ਅ, ਅੱਗ ਤਿੰਨਾਂ ਤੇ ਲੱਗੀ ਇੱਕ ਥਾਂ ਤੇ?
ਨਹੀਂ, ਤਿੰਨਾਂ ਤੇ ਜੀ, ਕੰਪਲੀਟ ਸੜ ਕੇ ਸੁਆਹ ਹੋ ਗਿਆ ਜੀ ਸਭ ਕੁਝ।
ਸਾਰਾ ਕੁਝ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਣਾ?
ਦੇਖ ਲਓ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਦਾ ਹੋ ਗਿਆ ਹੋਵੇਗਾ।
ਇਹ ਰਾਤੀ ਦੋ ਢਾਈ ਵਜੇ ਦਾ ਟਾਈਮ ਸੀ, ਚੌਂਕੀਦਾਰ ਦਾ ਫੋਨ ਆਇਆ ਜੀ, ਕਹਿੰਦੇ ਅੱਗ ਲੱਗ ਗਈ ਦੁਕਾਨ ਤੇ। ਕੋਈ ਬੰਦੇ ਦੋ ਸੀ, ਉਹ ਲਾ ਗਏ ਨੇ ਜੀ।
ਹੂੰ, ਮੋਟਰਸਾਈਕਲ ਤੇ?
ਮੋਟਰਸਾਈਕਲ ਲੈ ਗਏ ਸੀ ਦੋ ਜਣੇ।
ਅੱਛਾ।
ਚੌਂਕੀਦਾਰ ਕਹਿੰਦਾ ਪਿਆ ਸੀ ਚੌਂਕੀ। ਫਿਰ ਰਾਤੀ ਆਏ ਆ, ਉਦੋਂ ਫਾਇਰ ਬ੍ਰਿਗੇਡ ਬੁਲਾਈ ਹੈ, ਅੱਗ ਸਾਰੀ ਲੱਗ ਗਈ, ਮਤਲਬ ਨੁਕਸਾਨ ਬਹੁਤ ਹੋ ਗਿਆ।
ਤੇ ਕਾਹਦੀ ਦੁਕਾਨ ਸੀ?
ਇਹ ਕੱਪੜਿਆਂ ਦੀ ਦੁਕਾਨ ਸੀ।
ਇਹ ਕੱਪੜੇ ਦੀ ਦੁਕਾਨ ਸੀ, ਸਾਰੀ ਖਤਮ ਹੋ ਗਈ?
ਹਾਂਜੀ ਹਾਂਜੀ, ਸਾਰੀ ਸੜ ਗਈ, ਬਹੁਤ ਨੁਕਸਾਨ ਹੋਇਆ। ਪ੍ਰਸ਼ਾਸਨ ਨੂੰ ਮੰਗ ਕਰਨੇ ਆ ਜੀ, ਇਹਨੂੰ ਕੋਈ ਮਦਦ ਸਹਾਇਤਾ ਕੀਤੀ ਜਾਵੇ, ਕੋਈ ਬੰਦਿਆਂ ਦੇ ਜਿਹੜੇ ਨੇ ਉਹਨਾਂ ਨੂੰ ਭਾਲ ਕੀਤੀ ਜਾਵੇ।
ਸਹਾਇਤਾ ਕੀਤੀ ਜਾਵੇ।
ਆਈ ਭਾਈ, ਦੁਕਾਨਦਾਰ ਅੱਗੇ ਹੀ ਅਹ, ਤਰਲਿਆਂ ਤੋਂ ਹੋਏ ਪਏ ਨੇ ਕੰਮ ਸਾਰੇ।
ਹਾਂ।
ਇੰਨਾ ਮਾੜੀ ਹਾਲਤ, ਇੱਕ ਚੀਜ਼ ਨਹੀਂ ਬਚੀ ਸਾਹਿਬ ਨਾਲ। ਪਹਿਲਾਂ ਤਾਂ ਬੰਦੇ ਫੜ ਰਹੇ ਕਿਹੜੇ ਨੇ, ਇਸ ਤਰ੍ਹਾਂ ਤਾਂ ਫਿਰ ਸਾਰਿਆਂ ਨੂੰ ਖਤਰਾ ਹੈ।
ਹਾਂ। ਹਾਂ, ਕਹਿੰਦੇ ਚੌਂਕੀਦਾਰ ਵੀ ਹੈਗਾ ਸੀ।
ਪਤਾ ਕਰ ਲਓ, ਇਹਦਾ ਹੁਣ ਕਰਨਾ ਚਾਹੀਦਾ ਪਤਾ।
ਹੂੰ।
ਹੁਣ ਪਤਾ ਲੱਗਿਆ ਆਏ ਆ, ਸਾਰਾ ਹੀ ਸੁਹਾਇਆ ਵਾ ਸੜ ਕੇ, ਕੀ ਰਹਿ ਗਿਆ ਉਹਨਾਂ ਵਿਚਾਰਿਆਂ ਨੇ।
ਹੂੰ।
ਦੁਕਾਨਦਾਰ ਦੀ ਪੱਚੀ ਪੱਚੀ ਸਾਲ ਦੀ ਮਿਹਨਤ ਏ, ਐਵੇਂ ਨਹੀਂ ਦੁਕਾਨਾਂ ਖੜੀਆਂ ਹੋ ਜਾਂਦੀਆਂ, ਮਿੰਟ 'ਚ ਸੁਆਹ ਹੋ ਗਿਆ ਸਾਰਾ।
ਹੂੰ। ਹੂੰ, ਬੰਦੇ ਦੀ ਜ਼ਿੰਦਗੀ ਭਰ ਦੀ ਪੂੰਜੀ ਖਤਮ ਹੋ ਗਈ।
ਆ ਜ਼ਿੰਦਗੀ ਭਰ ਦੀ। ਹਾਂ, ਕੀ ਵਜ੍ਹਾ ਹਿਸਾਬ ਲਾਓ, ਦੋ ਦੋ ਤਿੰਨ ਤਿੰਨ ਭਰਾ ਨੇ, ਫੈਮਲੀਆਂ ਨੇ ਚਾਰ ਚਾਰ, ਅਗਲਾ ਅੰਦਰ ਵੜ ਕੇ ਕੀ ਵੇਖਦਾ ਹੋਇਆ ਬੰਦਾ।